ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਮੈਂ ਤੁਹਾਡਾ ਆਪਣਾ Lakha Brar Okandwala। 23 ਅਗਸਤ ਦੀ ਆਪਾਂ ਜਾਣਕਾਰੀ ਲੈ ਕੇ ਪਹੁੰਚ ਚੁੱਕੇ ਹਾਂ। 23 ਅਗਸਤ ਨੂੰ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ, ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਕਬੱਡੀ ਕੱਪ ਹੋਣੇ ਆ। ਸੋ ਆਓ ਆਪਾਂ ਕਰਦੇ ਹਾਂ ਜਾਣਕਾਰੀ ਸਾਂਝੀ 23 ਅਗਸਤ ਦੇ ਕਬੱਡੀ ਕੱਪਾਂ ਦੀ। ਸਭ ਤੋਂ ਪਹਿਲਾਂ 23 ਅਗਸਤ ਨੂੰ ਜਿਹੜਾ ਟੂਰਨਾਮੈਂਟ ਹੈ, ਧੰਨ ਧੰਨ ਬਾਬਾ ਕੇਸਰ ਕੁਮਾਰ ਦੀ ਯਾਦ ਦੇ ਵਿੱਚ ਪਿੰਡ ਚੰਨੀਆਂ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਸਾਦਿਕ ਇਲਾਕੇ ਦਾ ਖੇਡ ਟੂਰਨਾਮੈਂਟ ਹੈ। ਪਿੰਡ ਚੰਨੀਆਂ ਦੇ ਵਿੱਚ 23 ਅਗਸਤ ਨੂੰ ਖੇਡ ਟੂਰਨਾਮੈਂਟ ਹੋਣਾ ਹੈ। ਕਬੱਡੀ 70 ਕਿਲੋ ਦੇ ਮੈਚ ਹੋਣਗੇ, ਦੋ ਖਿਡਾਰੀ ਬਾਹਰੋਂ 70 ਦੇ ਵਿੱਚ ਖੇਡਣਗੇ। 9100 ਤੇ 7100 ਜਿਹੜਾ ਪ੍ਰਾਈਜ਼ ਪ੍ਰਬੰਧਕਾਂ ਨੇ ਰੱਖਿਆ ਹੋਇਆ ਹੈ। ਆਪਣੇ ਬਹੁਤ ਸਤਿਕਾਰਯੋਗ ਭਰਾ ਬਾਈ ਹਰਜੀਤ ਚੰਨੀਆਂ, ਸੁਖਦੇਵ ਚੰਨੀਆਂ ਦੇ ਪਿੰਡ ਦੇ ਵਿੱਚ ਇਹ ਖੇਡ ਟੂਰਨਾਮੈਂਟ ਹੋਣਾ ਹੈ। 98149 ਤੇ 13839 ਤੇ ਜਿਹੜੇ ਕਬੱਡੀ ਖਿਡਾਰੀ ਆ, ਉਹ ਸੰਪਰਕ ਇਹਨਾਂ ਨਾਲ ਕਰ ਸਕਦੇ ਆ। 86022 ਤੇ 00013 ਤੇ ਤੁਸੀਂ ਇਹ ਸੰਪਰਕ ਜਿਹੜਾ ਕਰ ਸਕਦੇ ਹੋ। ਇਹ ਸੰਪਰਕ ਨੰਬਰ ਚੰਨੀਆਂ ਪ੍ਰਬੰਧਕ ਕਮੇਟੀ ਦਾ ਹੈ। ਇਸੇ ਤਰ੍ਹਾਂ ਹੀ 23 ਅਗਸਤ ਨੂੰ ਰਣਜੀਤਗੜ੍ਹ ਪਿੰਡ ਹੈ ਜ਼ਿਲ੍ਹੇ ਮੁਕਤਸਰ ਦਾ, 40 ਮੁਕਤਿਆਂ ਦੀ ਧਰਤੀ ਤੇ ਟੂਰਨਾਮੈਂਟ ਜਿਹੜਾ ਪਿੰਡ ਰਣਜੀਤਗੜ੍ਹ ਦੇ ਵਿੱਚ ਹੋਣਾ ਹੈ। ਕਬੱਡੀ 80 ਕਿਲੋ ਦੇ ਬਹੁਤ ਖੂਬਸੂਰਤ ਮੈਚ ਹੈ ਜਿਹੜੇ ਉਹ ਰਣਜੀਤਗੜ੍ਹ ਨਗਰ ਦੇ ਵਿੱਚ ਕਰਵਾਏ ਜਾ ਰਹੇ ਹੈ। ਪਹਿਲਾ ਪ੍ਰਾਈਜ਼ 80 ਕਿਲੋ ਦਾ 21,000 ਤੇ ਦੂਸਰਾ ਪ੍ਰਾਈਜ਼ ਜਿਹੜਾ 17,000 ਰੁਪਏ ਪ੍ਰਬੰਧਕਾਂ ਨੇ ਰੱਖਿਆ ਗਿਆ ਹੈ। ਕਬੱਡੀ 57 ਕਿਲੋ ਦੇ ਮੈਚ ਹੋਣਗੇ। 6100 ਤੇ 5100 ਜਿਹੜਾ ਪ੍ਰਾਈਜ਼ ਹੈ ਕਬੱਡੀ 57 ਕਿਲੋ ਦਾ ਜਿਹੜਾ ਪ੍ਰਬੰਧਕਾਂ ਨੇ ਰੱਖਿਆ ਹੈ। ਇਸ ਦਾ live ਜਿਹੜਾ ਉਹ ਕਬੱਡੀ ਜੰਕਸ਼ਨ ਤੇ ਚੱਲੇਗਾ ਔਰ ਬੈਸਟਾਂ ਦੇ ਲਈ 5-5 ਕਿਲੋ ਦੇਸੀ ਘਿਓ ਜਿਹੜਾ ਮਾਨ ਸਨਮਾਨ ਦੇ ਵਿੱਚ ਦਿੱਤਾ ਜਾਣਾ ਹੈ ਪਿੰਡ ਰਣਜੀਤਗੜ੍ਹ ਦੇ ਵਿੱਚ। ਸੰਪਰਕ ਨੰਬਰ ਅਰਸ਼ਵੀਰ 62396 20250 ਜਿਹੜਾ ਸੰਪਰਕ ਨੰਬਰ ਹੈ, ਇਹ ਵੀ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ। ਇੱਕ ਵਾਰੀ ਫੇਰ ਨੋਟ ਕਰਿਓ, 62396 20250 ਜਿਹੜਾ ਸੰਪਰਕ ਨੰਬਰ ਹੈ। ਇਸੇ ਤਰ੍ਹਾਂ ਜ਼ਿਲ੍ਹੇ ਗੁਰਦਾਸਪੁਰ ਦਾ ਮਸਾਣਾ ਪਿੰਡ ਹੈ, ਜਿਸ ਧਰਤੀ ਤੇ ਕਬੱਡੀ ਦਾ ਕਬੱਡੀ ਕੱਪ ਹੋਵੇਗਾ। ਮਨੂ ਮਸਾਣੇ ਦੇ ਪਿੰਡ ਦੇ ਵਿੱਚ ਜਿਹੜੀਆਂ ਰੌਣਕਾਂ ਲੱਗਣਗੀਆਂ। ਸੋ ਬਹੁਤ ਵੱਡਾ ਕਬੱਡੀ ਕੱਪ ਮਸਾਣੇ ਨਗਰ ਦੇ ਵਿੱਚ ਜਿਹੜਾ ਹੋਣਾ ਹੈ। 71,000 ਤੇ 61,000 ਜਿਹੜਾ ਪ੍ਰਾਈਜ਼ ਰੱਖਿਆ ਗਿਆ ਹੈ। ਬੈਸਟਾਂ ਦੇ ਲਈ ਇੱਕ ਵੱਖਰਾ ਸਰਪ੍ਰਾਈਜ਼ ਜਿਹੜਾ ਉਹ ਹੋਵੇਗਾ। 71,000 ਤੇ 61,000 ਜਿਹੜਾ ਪ੍ਰਾਈਜ਼ ਹੋਵੇਗਾ। ਸੋ ਗਿੰਦਾ ਸਾਡਾ ਭਰਾ ਵਿਸ਼ੇਸ਼ ਤੌਰ ਤੇ ਭਾਲਾ ਬੁੱਲਾ ਯੂਕੇ, ਬਿੱਲਾ ਸੰਧੂ ਯੂਕੇ, ਸਨੀ ਕਲੇਰ, ਇਹਨਾਂ ਸਾਰੇ ਸਾਥੀਆਂ ਵੱਲੋਂ ਜਿਹੜੇ ਸੱਦੇ ਦਿੱਤੇ ਜਾ ਰਹੇ ਹੈ। ਇਸੇ ਤਰ੍ਹਾਂ 23 ਅਗਸਤ ਨੂੰ ਝਨੇੜੀ ਪਿੰਡ ਦੇ ਵਿੱਚ ਖੇਡ ਟੂਰਨਾਮੈਂਟ ਹੋਣਾ ਹੈ। ਕਬੱਡੀ 75 ਕਿਲੋ ਦੇ ਜਿਹੜੇ ਮੈਚ ਕਰਵਾਏ ਜਾਣਗੇ। ਸੋ ਇੱਕ ਪਲੇਅਰ ਜਿਹੜਾ ਬਾਹਰੋਂ ਖੇਡੇਗਾ, 10,000 ਤੇ 8,000 ਜਿਹੜਾ ਪ੍ਰਾਈਜ਼ ਉਹ ਝਨੇੜੀ ਨਗਰ ਦੇ ਵਿੱਚ ਹੋਊਗਾ।
ਤੇ ਓਪਨ ਦੇ ਮੈਚ ਹੋਣੇ ਆ, 41,000 ਤੇ 31,000 ਪ੍ਰਾਈਜ਼, ਤਿੰਨ ਖਿਡਾਰੀ ਜਿਹੜੇ ਬਾਹਰੋਂ ਖੇਡਣਗੇ। ਵਿਸ਼ੇਸ਼ ਤੌਰ ਤੇ ਗ੍ਰੰਥੀ ਸਿੰਘਾਂ ਦਾ ਜਿਹੜਾ ਮਾਨ ਸਨਮਾਨ ਹੈ, ਉਹ ਵੀ ਜਿਹੜਾ ਉਸ ਨਗਰ ਦੇ ਵਿੱਚ ਕੀਤਾ ਜਾਵੇਗਾ। ਇਹ 23 ਅਗਸਤ ਦੀ ਜਿਹੜੀ ਜਾਣਕਾਰੀ ਲੈ ਕੇ ਤੁਹਾਡੇ ਕੋਲ ਅਸੀਂ ਆਏ ਹਾਂ। ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਦਾਂ ਵੀ ਸਾਡੇ ਕੋਲ ਕਬੱਡੀ ਟੂਰਨਾਮੈਂਟਾਂ ਦੀ ਜਾਣਕਾਰੀ ਪੁੱਜਦੀ ਹੈ, ਉਹ ਸਮੇਂ-ਸਮੇਂ ਤੇ ਤੁਹਾਡੇ ਦੇ ਨਾਲ ਅਸੀਂ ਜਿਹੜੀ ਸਾਂਝੀ ਕਰਦੇ ਹਾਂ। ਸਾਡਾ ਕੰਮ ਵਧੀਆ ਲੱਗ ਰਿਹਾ, ਜਰੂਰ ਕਮੈਂਟ ਕਰਕੇ ਹੌਸਲਾ ਵਧਾਇਓ, ਤਾਂ ਜੋ ਸਾਡਾ ਵੀ ਹੌਸਲਾ ਵਧੇ। ਅਸੀਂ ਇੰਨੀ ਮਿਹਨਤ ਕਰਕੇ ਜਿਹੜਾ ਤੁਹਾਡੇ ਤੱਕ ਹਰ ਇੱਕ ਵੀਡੀਓ ਜਿਹੜੀ ਟੂਰਨਾਮੈਂਟਾਂ ਦੀ ਉਹ ਲੈ ਕੇ ਆਉਣੇ ਆ, ਤਾਂ ਜੋ ਹਰ ਇੱਕ ਕਬੱਡੀ ਨੂੰ ਪਿਆਰ ਕਰਨ ਵਾਲੇ ਪ੍ਰੇਮੀ ਨੂੰ ਟੂਰਨਾਮੈਂਟਾਂ ਦਾ ਪਤਾ ਲੱਗ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।